ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣੈ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾ। ਕਾਹੀ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਤੋਹੀ ਸੰਗ ਸਮਾਈ।
ਕਾਹੇ ਰੇ ਬਨ ਖੋਜਨ ਜਾਈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਪੁਹਪ ਮਦ ਜਿਉ ਬਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਨ ਹੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭ੍ਰਮ ਕੇ ਕਾਈ। ਬਾਹਰ ਭੀਤਰ ਏਕੋ ਜਨ ਹੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭ੍ਰਮ ਕੇ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੁਰਾਸੀ ਅੰਗ ਦੇ ਉੱਤੇ ਸੁਭਾਏਮਾਨ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਕੋਈ ਦੂਜਾ ਨਹੀਂ ਹੈ। ਅੱਜ ਚਾਹੇ ਬਹੁਤੇ ਰੱਬ ਬਣੇ ਬੈਠੇ ਆ, ਪਰ ਪਰਮਾਤਮਾ ਰੱਬ ਵਾਹਿਗੁਰੂ ਅੱਲਾ ਉਹ ਤੇ ਇੱਕੋ ਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਜਦੋਂ ਸਤਿਗੁਰੂ ਦੀ ਕਿਰਪਾ ਹੋ ਗਈ ਉਦੋਂ ਉਹ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਵਸ ਜਾਣਾ। ਧਨਾਢ।
ਧਨਾਸਰੀ ਮਹੱਲਾ ਨਾਵਾ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਕੀ ਕਹਿ ਰਹੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾ ਰਹੇ ਹੈ ਕਿ ਪਰਮਾਤਮਾ ਹਰ ਇੱਕ ਥਾਂ ਤੇ ਹੈ, ਪਰ ਪਰਮਾਤਮਾ ਨੂੰ ਅਸੀਂ ਆਪਣਾ ਘਰ ਛੱਡ ਕੇ ਜੰਗਲਾਂ 'ਚ ਜਾ ਕੇ ਨਹੀਂ ਲੱਭ ਸਕਦੇ। ਪਰਮਾਤਮਾ ਹੈ ਜੰਗਲਾਂ 'ਚ ਵੀ, ਪਰ ਕਹਿੰਦੇ ਉੱਥੋਂ ਤੁਹਾਨੂੰ ਮਿਲਣਾ ਨਹੀਂ। ਮਿਲੂਗਾ ਕਿੱਥੋਂ? ਕਹਿੰਦੇ ਜਦੋਂ ਤੁਸੀਂ ਆਪਣੇ ਹਿਰਦੇ ਨੂੰ ਖੋਜੋਗੇ, ਆਪਣੇ ਆਪ ਨੂੰ ਖੋਜੋਗੇ, ਉਹਦੇ ਵਿੱਚੋਂ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋਣੇ ਐ। ਜੇ ਤੁਸੀਂ ਘਰ-ਬਾਰ ਛੱਡ ਕੇ ਕਹਿੰਦੇ ਜੰਗਲਾਂ 'ਚ ਫਿਰਦੇ ਰਹੇ, ਉੱਥੋਂ ਨਹੀਂ ਮਿਲਣਾ। ਕਾਹੇ ਰੇ ਬਨ ਖੋਜਨ ਜਾਈ, ਇੱਥੇ ਬਨ ਦਾ ਭਾਵ ਜੰਗਲ। ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਕਾਹਦੇ ਵਾਸਤੇ ਤੂੰ ਜੰਗਲਾਂ ਦੇ ਵਿੱਚ ਜਾ ਰਿਹਾ ਹੈ? ਜੰਗਲਾਂ ਦੇ ਵਿੱਚੋਂ ਤੈਨੂੰ ਰੱਬ ਨਹੀਂ ਮਿਲਦਾ। ਕਹਿੰਦੇ ਜੇ ਜੰਗਲਾਂ ਦੇ ਵਿੱਚੋਂ ਮਿਲਣਗੇ ਤਾਂ ਪੈਰਾਂ ਦੇ ਵਿੱਚ ਕੰਡੇ ਵੱਜਣਗੇ, ਬਸ ਹੋਰ ਨਹੀਂ ਕੁਝ ਮਿਲਣਾ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸਾਨੂੰ ਕਈ ਥਾਵਾਂ ਤੇ ਦੱਸਿਆ ਹੈ ਕਿ ਜੇ ਤੁਸੀਂ ਘਰ ਛੱਡ ਕੇ ਜੰਗਲਾਂ 'ਚ ਫਿਰੋਗੇ ਨਾ, ਕਹਿੰਦੇ ਤੁਹਾਡੇ ਕੰਡੇ ਵੱਜਣਗੇ, ਰੱਬ ਨਹੀਂ ਮਿਲਣਾ। ਜੇ ਤੁਸੀਂ ਆਪਣੇ ਬੱਚਿਆਂ ਨੂੰ ਇਹ ਛੱਡ ਕੇ ਉਹ ਤੇ ਭੁੱਖੇ ਮਰਦੇ ਫਿਰਦੇ ਆ, ਕਹਿੰਦੇ ਤੁਸੀਂ ਰੱਬ ਦੀ ਭਾਲ 'ਚ ਜੰਗਲਾਂ 'ਚ ਫਿਰਦੇ ਹੋ, ਕਹਿੰਦੇ ਏਦਾਂ ਰੱਬ ਦੇ ਦਰਸ਼ਨ ਨਹੀਂ ਹੋਣੇ। ਆਪਣੇ ਪਰਿਵਾਰ 'ਚ ਰਹਿ ਕੇ, ਆਪਣੇ ਘਰ 'ਚ ਰਹਿ ਕੇ ਕਹਿੰਦੇ ਤੁਸੀਂ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਸਕਦੇ ਹੋ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਉਹ ਸਾਰਿਆਂ ਥਾਵਾਂ ਤੇ ਵਸ ਰਿਹਾ, ਕਹਿੰਦੇ ਉਹਨੂੰ ਤੂੰ ਆਪਣੇ ਸੰਗ ਵੀ ਵਸਦਾ ਸਮਝ। ਅਸੀਂ ਕਈ ਵਾਰੀ ਚੀਜ਼ ਬਾਹਰੇ ਦੇਖੀ ਜਾਂਦੇ, ਆਪਣੇ ਕੋਲ ਵੇਖਦੇ ਨਹੀਂ, ਹੁੰਦੀ ਸਾਡੇ ਕੋਲ ਵੀ ਹੈ। ਜਿਵੇਂ ਮਿਰਗ ਦੀ ਕਸਤੂਰੀ ਦੇ ਵਿੱਚ ਨਾਭੀ ਹੁੰਦੀ ਹੈ, ਉਹਨੂੰ ਲੱਗਦਾ ਕਿ ਇਹ ਖੁਸ਼ਬੂ ਜਿਹੜੀ ਹੈ ਬਾਹਰੋਂ ਆ ਰਹੀ ਹੈ, ਉਹ ਬਸ ਉਹੀ ਖੁਸ਼ਬੂ ਦੇ ਕਰਕੇ ਭੱਜਦਾ ਜਾਂਦਾ ਭੱਜਦਾ ਜਾਂਦਾ। ਕਹਿੰਦੇ ਜਦੋਂ ਐਨ ਥੱਕ ਜਾਂਦਾ, ਪਾਣੀ ਨਹੀਂ ਮਿਲਦਾ, ਕਹਿੰਦੇ ਉੱਥੇ ਉਹਦੀ ਜਾਨ ਨਿਕਲ ਜਾਂਦੀ ਹੈ। ਕਸਤੂਰੀ ਉਹਦੇ ਕੋਲ ਹੁੰਦੀ ਹੈ, ਪਰ ਲੱਭਦਾ ਫਿਰਦਾ ਕਿ ਮੈਨੂੰ ਜੰਗਲਾਂ ਚੋਂ ਮਿਲੂ, ਕਿਤੋਂ ਹੋਰ ਖੁਸ਼ਬੂ ਆ ਰਹੀ ਹੈ। ਖੁਸ਼ਬੂ ਉਹਦੇ ਅੰਦਰੋਂ ਹੀ ਆ ਰਹੀ ਹੁੰਦੀ ਹੈ ਮਿਰਗ ਦੇ, ਪਰ ਉਹਨੂੰ ਲੱਗਦਾ ਕਿ ਬਾਹਰੋਂ ਆ ਰਹੀ ਹੈ। ਬਸ ਇਹੀ ਚੀਜ਼ ਸਾਡੇ ਨਾਲ ਹੈ, ਸਾਨੂੰ ਲੱਗਦਾ ਕਿ ਰੱਬ ਕਿਤੇ ਬਾਹਰੇ ਹੈ, ਰੱਬ ਤੇ ਸਾਡੇ ਅੰਦਰ ਵੀ ਹੈ। ਸਰਬ ਨਿਵਾਸੀ ਸਾਰਿਆਂ ਥਾਵਾਂ ਤੇ, ਕਹਿੰਦੇ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਉਹਨੂੰ ਤੂੰ ਆਪਣੇ ਸੰਗ ਵੀ ਸਮਝ, ਤੇਰੇ ਨਾਲ ਵੀ ਹੈ ਪਰਮਾਤਮਾ। ਰਹਾਉ।
ਰਹਾਉ ਦਾ ਭਾਵ ਕਿ ਰੁਕਣਾ, ਠਹਿਰਾਓ, ਇਸ ਸ਼ਬਦ ਨੂੰ ਸਮਝਣਾ। ਹੁਣ ਇਹਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਆ ਕਿ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਦਿਸਿਆ ਨਹੀਂ ਕਰਦੀਆਂ, ਉਹ ਮਹਿਸੂਸ ਕੀਤੀਆਂ ਜਾਂਦੀਆਂ ਨੇ। ਜਿਵੇਂ ਹਵਾ ਚੱਲ ਰਹੀ ਹੋਵੇ, ਹਵਾ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਹਵਾ ਨੂੰ ਦੇਖ ਨਹੀਂ ਸਕਦੇ। ਜੇ ਕਿਸੇ ਦੇ ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਉਹਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਉਹਨੂੰ ਵੇਖ ਨਹੀਂ ਸਕਦੇ। ਇਸੇ ਤਰ੍ਹਾਂ ਹੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹੈ, ਪੁਹਪ ਮਧ ਜਿਉ ਵਾਸ ਵਸਤ ਹੈ। ਪੁਹਪ ਕਹਿੰਦੇ ਆ ਫੁੱਲ ਨੂੰ, ਮੱਧ ਕਹਿੰਦੇ ਆ ਵਿਚਕਾਰ। ਕਹਿੰਦੇ ਫੁੱਲ ਦੇ ਵਿੱਚ ਸੁਗੰਧੀ ਹੁੰਦੀ ਹੈ, ਪਰ ਕਹਿੰਦੇ ਸੁਗੰਧੀ ਦੇਖੀ ਕਿਸੇ ਨੇ ਨਹੀਂ, ਉਹਨੂੰ ਮਹਿਸੂਸ ਕੀਤਾ ਜਾਂਦਾ ਕਿ ਇਹਦੇ ਵਿੱਚ ਸੁਗੰਧੀ ਹੈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਮੁਕਰ ਹੁੰਦਾ ਸ਼ੀਸ਼ਾ, ਜਿਵੇਂ ਕਹਿੰਦੇ ਸ਼ੀਸ਼ੇ ਦੇ ਵਿੱਚ ਜਿਹੜਾ ਸ਼ੀਸ਼ੇ ਨੂੰ ਵੇਖਦਾ ਉਹਦੀ ਪਰਛਾਈ ਦਿਸਦੀ ਹੈ, ਉਹਦੀ ਫੋਟੋ ਦਿਸਦੀ ਹੈ, ਉਹਦੀ ਮੂਰਤ ਦਿਸਦੀ ਹੈ। ਕਹਿੰਦੇ ਜਦੋਂ ਪਾਸੇ ਹਟ ਜਾਂਦੇ ਫਿਰ ਉਹਦੇ ਵਿੱਚੋਂ ਦਿਸਿਆ ਨਹੀਂ ਕਰਦੇ। ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਸਾਡੇ ਅੰਦਰ ਹੈ, ਪਰਮਾਤਮਾ ਨੂੰ ਅਸੀਂ ਵੇਖ ਸਕਦੇ ਹਾਂ, ਉਹਨੂੰ ਮਹਿਸੂਸ ਕਰ ਸਕਦੇ ਹਾਂ। ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਹੈ ਨਾ, ਖੁਸ਼ਬੂ ਨੂੰ ਮਹਿਸੂਸ ਕੀਤਾ ਜਾਂਦਾ ਹੈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਹੈ, ਉਹ ਵੀ ਕਹਿੰਦੇ ਇਸੇ ਤਰ੍ਹਾਂ ਹੀ ਵਸ ਰਿਹਾ, ਨਿਰੰਤਰ ਹਰ ਥਾਂ ਤੇ ਹੈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਘਟ ਹੁੰਦਾ ਹਿਰਦਾ, ਕਹਿੰਦੇ ਪਰ ਉਹਨੂੰ ਭਾਲਣਾ ਜੇ ਤਾਂ ਆਪਣੇ ਹਿਰਦੇ ਚੋਂ ਭਾਲਿਆ ਜਾਣਾ। ਤੇ ਅਸੀਂ ਹਿਰਦਾ ਲੋਕਾਂ ਦਾ ਵੀ ਦਿਖਾਉਂਦੇ ਤੇ ਆਪਣਾ ਵੀ ਦਿਖਾਉਂਦੇ ਆ। ਤੇ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ ਹਿਆਓ ਨ ਠਾਹੇ ਕਹੀਦਾ। ਕਹਿੰਦੇ ਜਿਹੜਾ ਦਿਲ ਹੈ ਨਾ, ਕਿਸੇ ਦਾ ਦਿਲ ਨਾ ਤੋੜੀ, ਸਾਰਿਆਂ ਦੇ ਦਿਲ ਹੀਰਿਆਂ ਵਰਗੇ ਨੇ, ਸਾਰਿਆਂ ਦੇ ਦਿਲ ਮਾਣਕਾਂ ਵਰਗੇ ਨੇ। ਕਹਿੰਦੇ ਜੇ ਕਿਸੇ ਦਾ ਦਿਲ ਤੋੜਤਾ, ਐ ਸਮਝ ਲੈ ਕਿ ਰੱਬ ਤੋੜਤਾ ਤੈਂ। ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ। ਜੇ ਕਹਿੰਦੇ ਪਰਮਾਤਮਾ ਨੂੰ ਮਿਲਣ ਦੀ ਤੇਰੇ ਅੰਦਰ ਤਾਂਘ ਹੈ, ਜੇ ਤਉ ਪ੍ਰਿਆ ਦੀ ਸਿੱਕ ਹਿਆਓ ਨ ਠਾਹੇ ਕਹੀਦਾ। ਕਹਿੰਦੇ ਕਿਸੇ ਦਾ ਦਿਲ ਨਾ ਤੋੜਦੀ, ਜੇ ਕਿਸੇ ਦਾ ਦਿਲ ਤੋੜਤਾ ਤੈਨੂੰ ਰੱਬ ਦੇ ਦਰਸ਼ਨ ਨਹੀਂ ਹੋਣੇ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਕਹਿੰਦੇ ਪ੍ਰਮਾਤਮਾ ਨੇ, ਗੁਰੂ ਨੇ ਸਾਨੂੰ ਇੱਕ ਗਿਆਨ ਦੀ ਗੱਲ ਦੱਸੀ ਹੈ ਕਿ ਪ੍ਰਮਾਤਮਾ ਬਾਹਰ ਵੀ ਹੈ ਤੇ ਅੰਦਰ ਵੀ ਹੈ, ਪਰ ਭਾਲਿਆ ਤੇਰੇ ਅੰਦਰੋਂ ਹੀ ਜਾਣਾ, ਬਾਹਰੋਂ ਨਹੀਂ ਕਿਤੋਂ। ਬਾਹਰ ਭੀਤਰ ਏਕੋ ਜਾਣੋ, ਜਿਵੇਂ ਗੁਰੂ ਸਾਹਿਬ ਕਹਿੰਦੇ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ, ਕਿ ਉਹ ਹਰ ਥਾਂ ਤੇ ਵਸ ਰਿਹਾ ਪਰਮਾਤਮਾ।
ਪਰ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਹਰ ਥਾਂ ਤੇ ਹੁੰਦੀਆਂ ਨੇ, ਪਰ ਮਿਲਦੀਆਂ ਸਾਨੂੰ ਕਿਤੋਂ ਕਿਤੋਂ ਹੀ ਨੇ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਏ। ਕਹਿੰਦੇ ਇਹ ਗੁਰੂ ਨੇ ਸਾਨੂੰ ਗਿਆਨ ਦੀ ਗੱਲ ਦੱਸੀ ਹੈ ਕਿ ਪਰਮਾਤਮਾ ਹੈ ਸਾਰੇ ਕਿਤੇ, ਪਰ ਜੇ ਤੈਨੂੰ ਮਿਲੂਗਾ ਪਰਮਾਤਮਾ ਤਾਂ ਉਹ ਤੇਰੇ ਅੰਦਰੋਂ ਮਿਲੂਗਾ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ। ਜਿੰਨਾ ਚਿਰ ਤੁਸੀਂ ਆਪਣਾ ਆਪ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਕਰਦੇ ਨਾ, ਓਨਾ ਚਿਰ ਕਹਿੰਦੇ ਤੁਹਾਨੂੰ ਪਰਮਾਤਮਾ ਮਿਲਦਾ ਨਹੀਂ, ਓਨਾ ਚਿਰ ਤੁਹਾਡੇ ਅੰਦਰ ਭਰਮ ਪਿਆ ਰਹਿਣਾ। ਇਹ ਜਿਹੜਾ ਭਰਮ ਹੁੰਦਾ ਹੈ ਨਾ, ਇਹ ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਇੱਕ ਛੱਪੜ ਦੇ ਵਿੱਚ ਇੱਕ ਹਰੇ ਰੰਗ ਦਾ ਘਾਹ ਜਿਹਾ ਪੈਦਾ ਹੋ ਜਾਂਦਾ ਹੈ, ਕਹਿੰਦੇ ਉੱਥੇ ਪਾਣੀ ਨਹੀਂ ਸੁੱਕਿਆ ਕਰਦਾ, ਉੱਥੇ ਪਾਣੀ ਖੜਾ ਹੀ ਰਹਿੰਦਾ। ਫਿਰ ਕਹਿੰਦੇ ਜੇ ਤੇਰੇ ਅੰਦਰ ਭਰਮ ਪੈ ਗਿਆ ਨਾ, ਤੈਨੂੰ ਪਰਮਾਤਮਾ ਨਹੀਂ ਮਿਲਣਾ, ਤੈਨੂੰ ਕਹਿੰਦੇ ਹੋਰੇ ਹੋਰ ਪੁੱਠੀਆਂ ਗੱਲਾਂ ਤੇਰੇ ਅੰਦਰ ਜਮ੍ਹਾਂ ਹੋ ਜਾਣਗੀਆਂ, ਕਹਿੰਦੇ ਉਹ ਖਤਮ ਨਹੀਂ ਹੋਣੀਆਂ। ਇਹ ਭਰਮ ਐਸਾ ਹੁੰਦਾ ਹੈ, ਜਿਵੇਂ ਆਪਾਂ ਰਾਤ ਨੂੰ ਤੁਰੇ ਜਾ ਰਹੀ ਹੋਈ ਨਾ, ਭਰਮ ਕਿਹਨੂੰ ਕਹਿੰਦੇ ਆ? ਰੱਸੀ ਪਈ ਹੁੰਦੀ ਆ, ਸਾਨੂੰ ਲੱਗਦਾ ਕਿ ਸੱਪ ਪਿਆ, ਬਸ ਇਸੇ ਨੂੰ ਇਹ ਭਰਮ ਕਹਿੰਦੇ ਆ। ਅਸੀਂ ਕਈ ਵਾਰੀ ਇਹ ਸਮਝ ਲੈਂਦੇ ਕਿ ਇਹਦੇ ਵਿੱਚ ਰੱਬ ਹੈ, ਇਹਦੇ ਕੋਲ ਰੱਬ ਹੈ। ਕਈ ਪਖੰਡੀ ਹੁੰਦੇ ਆ ਜੀ, ਉਹਨਾਂ ਦੇ ਅੰਦਰ ਚਾਹੇ ਰੱਬ ਹੋਵੇ, ਕਿਉਂਕਿ ਪਰਮਾਤਮਾ ਹਰ ਇੱਕ ਥਾਂ ਤੇ ਹਰ ਇੱਕ ਦੇ ਅੰਦਰ ਹੈ, ਪਰ ਜਿਹੜੇ ਪਖੰਡ ਕਰਨ ਵਾਲੇ ਆ ਨਾ, ਉਹਨਾਂ ਦੇ ਅੰਦਰ ਫਿਰ ਪਰਮਾਤਮਾ ਵਸਦਾ ਨਹੀਂ ਹੈ, ਤੇ ਅਸੀਂ ਉਹਨਾਂ ਨੂੰ ਰੱਬ ਬਣਾ ਕੇ ਪੂਜਦੇ ਫਿਰਦੇ ਆ। ਉਹ ਸਾਡੇ ਅੰਦਰ ਇੱਕ ਭਰਮ ਹੈ, ਉਹ ਭਰਮ ਸਾਨੂੰ ਕੱਢਣਾ ਪੈਣਾ। ਅਸੀਂ ਸਿੱਖਾਂ ਦੇ ਘਰ ਜੰਮੇ ਆ ਤੇ ਸਾਡੇ ਕੋਲੇ ਸਭ ਤੋਂ ਵੱਡੀ ਤਾਕਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਆਪਣੇ ਅੰਦਰੋਂ ਭਰਮ ਕੱਢ ਕੇ ਇਸ ਬਾਣੀ ਦੇ ਨਾਲ ਜੁੜ ਜਾਈਏ। ਇਸ ਬਾਣੀ ਦੇ ਰਾਹੀਂ ਸਾਨੂੰ ਸਾਡੇ ਅੰਦਰੋਂ ਪਰਮਾਤਮਾ ਪ੍ਰਗਟ ਹੋ ਜਾਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਦਿਲ ਨੂੰ ਖੋਜਣਾ ਪੈਣਾ, ਜੰਗਲ ਜਾ ਕੇ ਖੋਜਣ ਦੀ ਲੋੜ ਨਹੀਂ, ਆਪਣੇ ਦਿਲ ਨੂੰ ਖੋਜ ਲੈ, ਤੇਰੇ ਅੰਦਰੋਂ ਹੀ ਪਰਮਾਤਮਾ ਪ੍ਰਗਟ ਹੋ ਜਾਣਾ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਏ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।